ਕੀ ਨਾਂ ਹੈ ਬਾਈ ਜੀ ਆਪਣਾ?
ਮੇਰਾ ਨਾਮ ਸੁਰਿੰਦਰਪਾਲ ਜੀ।
ਕੀ ਮਾਮਲਾ ਹੋਇਆ ਜੀ
ਜੀ ਇਹਨੇ ਆਪਦੇ ਖੇਤ 'ਚ ਅੱਗ ਲਗਾਈ ਹੈ ਜੀ। ਉਹ ਇੰਨੀ ਤੇਜ਼ ਹਵਾ ਸੀ ਕਿ ਬਿਲਕੁਲ ਨਾਲ ਅੱਗ ਲਗਾ ਦਿੱਤੀ, ਨਾ ਦੱਸਿਆ ਸਾਨੂੰ ਨਾ ਕੁਛ। ਅੱਗ ਲਗਾਈ, ਖੇ- ਉਹ ਅੱਗ ਸਾਡੇ ਘਰ ਦੇ ਬਾਹਰ ਵਹੀਕਲ ਖੜੇ ਸੀ, ਉਹਨਾਂ ਨੂੰ ਆ ਕੇ ਪੈਣ ਲੱਗੀ ਸੀ। ਬਾਹਰ ਕੋਈ ਸਮਾਨ ਪਿਆ ਸੀ, ਉਹਨੂੰ ਲੱਗ ਗਈ। ਅੰਦਰ ਤੱਕ ਇੰਨੀ ਲਪਟਾ ਤੇਜ਼ ਸੀ ਅੱਗ ਦੀ, ਅੰਦਰ ਜਾਈ ਜਾਂਦੀ ਸੀਗੀ। ਸਰਕਾਰ ਨੇ ਰੋਕ ਲਾਈ ਰੱਖੀ, ਫਿਰ ਵੀ ਇਹ ਖੇਤਾਂ ਦੀ ਬ- ਪਿੰਡਾਂ 'ਚ ਰੋਕ ਲੱਗੀ ਹੈ, ਸ਼ਹਿਰ ਦੇ ਵਿੱਚ ਖੇਤੀ ਕਰੀ ਜਾਂਦਾ, ਫਿਰ ਵੀ ਅੱਗ ਲਾਈ ਜਾਂਦਾ
ਅੱਗ ਕੀ ਲਾਈਦਾ? ਮੈਂ ਤਾਂ ਮੱਝਾਂ ਦੋ ਤਿੰਨ ਸੜ ਗਈਆਂ ਮੈਂ ਮਸੇ ਮੱਝਾਂ ਕੱਢੀਆਂ ਨੂੰ
ਆ ਦਿਓ ਵਿਆਹ
ਤੇ ਇਹਨਾਂ ਦੇ ਨਾਲ ਵੀ ਕਰੋ ਗੱਲ।
ਜੀ ਹਾਂਜੀ।
ਮੇਰੀਆਂ ਤਾਂ ਮੱਝਾਂ ਸੜ ਗਈਆਂ ਸੀ, ਮੈਂ ਤਾਂ ਪੱਠੇ ਲੈਣ ਗਈਆਂ ਤੇ ਭੱਜ ਕੇ ਆਈਆਂ ਤੇ ਸੰਗਲ ਕੋਨੀ ਹੈਗੇ ਸੀ, ਮਸੇ ਬਰਸਾ ਕੱਢਾ ਮੱਝਾਂ ਦਾ ਹੈ। ਇਹਨੂੰ ਜਮਾਂ ਹੀ ਸ਼ਰਮ ਕੋਨੀ ਹੈਗੀ ਵੀ ਸਾਡੇ ਘਰਾਂ ਦੇ ਵਿੱਚ ਅੱਗ ਵੜ ਗਈ ਹੈ। ਇਹਨੂੰ ਸ਼ਰਮ ਜਾਈ ਕੋਨੀ। ਪਹਿਲੀ ਗੱਲ ਤਾਂ ਫਸਲ ਕੱਢੇ ਨਾ, ਅੱਜ ਤਾਂ ਕੋਈ ਲੱਗਾ ਜਾਂਦਾ, ਤੁਸੀਂ ਧਰੋ ਲੈਣਾ ਸੀ ਇਹਨੂੰ ਤਾਂ ਪਾਈਪ ਨਾਲ ਛੱਡਦਾ ਪਿਆ ਆਈਓ। ਵੇਖ ਰਹੇ ਹੱਥ ਪਾ ਲਓ ਤੇ ਮੁੜ ਕੁੱਟ ਸਟਿਆ ਫੜ ਕੇ, ਕੁਛ ਨਹੀਂ ਕਰ ਸਕਦਾ ਬੁੜੀਆਂ ਦਾ।
ਜੀ।
ਉਹ ਦਰਖਤ ਸਾਰੇ ਸੜ ਗਏ ਆ ਹੁਣ ਨਾ ਜਾ ਕੇ ਲੱਕੜੀਆਂ ਹਟਾਈਆਂ ਨੇ
ਜੀ ਕੀ ਮ- ਕੀ ਕਹਿਣਾ ਚਾਹੋਗੇ ਜੋ
ਇਹ ਮਸਲਾ ਹਰ ਸਾਲ ਇਹਨਾਂ ਦਾ ਇਹੋ ਤਮਾਸ਼ਾ ਹੈ।
ਨੇ
ਜਦੋਂ ਵੀ ਇਹਨਾਂ ਦੀ ਫਸਲ ਕੋਈ ਹੋ ਜਾਂਦੀ ਹੈ ਵੱਢ ਕੇ ਉਤੋਂ ਅੱਗ ਠੋਕ ਦਿੰਦੇ ਨੇ ਤੇ ਪੂਰਾ ਮਹੱਲਾ ਪਰੇਸ਼ਾਨ ਹੈਗਾ ਇਹਨਾਂ ਤੋਂ। ਜਦੋਂ ਵੇਖੋ, ਆ ਵੇਖ ਲਓ ਸਾਹਮਣੇ ਹਾਲੇ ਵੀ ਅੱਗ ਲੱਗੀ ਪਈ ਹੈਗੀ ਹੈ। ਕੋਈ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਆਈ ਇੱਥੇ, ਕੋਈ ਕੁਛ ਨਹੀਂ ਆ। ਸਾਰਾ ਇਹਨਾਂ ਦੇ ਹੱਥ 'ਚ ਗਿਆ, ਇਹਨਾਂ ਨੇ ਸ਼ਹਿਰ 'ਚ ਗੰਦ ਪਾਇਆ ਹੋਇਆ ਪੂਰਾ।
ਫੋਨ ਕੀਤਾ ਜੀ ਤੁਸੀਂ ਫਾਇਰ ਬ੍ਰਿਗੇਡ ਵਾਲਿਆਂ ਨੂੰ?
ਫਾਇਰ ਬ੍ਰਿਗੇਡ ਇੱਥੇ ਅੱਗ ਬੁਝਾਉਣ ਨੂੰ ਲੱਗੇ ਹੋਏ ਸੀ
ਪਰ ਇਹਨੇ ਲਾਈ ਹੈ ਬੁਝਾਉਣ ਨੂੰ ਅਸੀਂ
ਪੁੱਤਰ ਟਾਈਮ ਹੀ ਕੋਈ ਨਹੀਂ
ਅਸੀਂ ਤਾਂ
ਆਪ ਤਾਂ ਲੱਗੇ ਹੋਏ ਸੀ
ਲੱਗਾ ਅਸੀਂ ਪੈਪਾਂ ਦੇ ਕਰੂ
ਮੌਕਾ ਨਹੀਂ ਮਿਲਿਆ ਫੋਨ।
ਤੁਸੀਂ ਫੋਨ ਕਰੋਗੇ ਤਾਂ ਫਾਇਰ ਬ੍ਰਿਗੇਡ ਵਾਲਾ ਆਏਗਾ।
ਕੱਢ ਕੱਢ ਤੇ
ਅਸੀਂ ਆਪ ਹੀ ਕੰਟਰੋਲ ਕੀਤਾ
ਜੀ
ਹਰ ਇੱਕ ਬੰਦੇ
ਹੈ ਪਹਿਲਾਂ ਫਸਟ ਕੀ ਹੈ ਬੰਦੇ ਨੂੰ ਖੁਦ ਨੂੰ ਕਰਨਾ ਚਾਹੀਦਾ
ਕਿਹੜਾ ਮਹੱਲਾ ਕਿਹੜਾ ਜੀ ਇਹ
ਇਹ ਆਨੰਦਪੁਰ ਮੱਲਾ ਹੈਗਾ ਹੈ।
ਫਾਇਰ ਬ੍ਰਿਗੇਡ ਤੇ ਬਾਅਦ ਚ ਕੰਟਰੋਲ
ਇਹ ਜੋ ਹੈ ਐਮ ਆਰ ਕਾਲਜ ਦੇ ਸਾਹਮਣੇ ਜੋ ਹੈ ਕਲੋਨੀ ਦੇ ਵਿੱਚ ਜ਼ਮੀਨ ਬਚੀ ਹੋਈ ਹੈਗੀ ਹੈ। ਇਹਦੇ ਵਿੱਚ ਹਰ ਸਾਲ ਇਹ ਇਹੀ ਤਮਾਸ਼ਾ ਕਰਦੇ ਨੇ। ਜਦੋਂ ਵੇਖੋ ਇਹ ਅ, ਬਚੀ ਹੋਈ ਫਸਲ ਨੂੰ ਅੱਗ ਠੋਕ ਦਿੰਦੇ ਨੇ। ਇਹ ਪੂਰਾ ਮਹੱਲਾ ਪਰੇਸ਼ਾਨ ਹੈ ਇਹਨਾਂ ਤੋਂ। ਨਹੀਂ ਤਾਂ ਆ ਕੇ ਕੋਈ ਪੁੱਛ ਸਕਦਾ ਇਹਨਾਂ ਕੋਲੋਂ, ਬਾਕੀ ਆ ਲੋਕਾਂ ਕੋਲੋਂ ਬਿਆਨ ਲੈ ਸਕਦਾ
ਤੁਸੀਂ ਕਦੇ ਇਸ ਚੀਜ਼ ਦੀ ਜਿਹੜੀ ਲਿਖਤ ਦੇ ਵਿੱਚ ਕਿਸੇ ਨੂੰ ਵੀ ਕੰਪਲੇਂਟ ਵਗੈਰਾ ਦਿੱਤੀ ਹੈ ਜੀ?
ਕੰਪਲੇਂਟ ਦਿੱਤੀ ਹੋਈ ਹੈ ਗਲੀ ਦੇ ਵਾਸਤੇ ਤਾਂ ਅਸੀਂ ਦਿੱਤੀ ਹੋਈ ਹੈ ਇੱਕ ਦੋ ਵਾਰੀ
ਕੰਪਲੇਂਟ ਪਹਿਲੇ ਕ- ਕਮੇਟੀ ਵਿੱਚ ਵੀ ਦਿੱਤੀ ਸੀ, ਥਾਣੇ ਵੀ ਦਿੱਤੀ ਸੀ। ਇਹਨਾਂ ਦੀ ਕੋਈ ਇਹ ਆ ਉੱਤੇ ਸਾਰਿਆਂ ਨੂੰ ਦਬਾ ਕੇ ਰੱਖਦੇ ਨੇ ਕੋਈ ਗ- ਗੱਲ ਹੋਣ ਨਹੀਂ ਦਿੰਦੇ ਕੋਈ ਕਾਰਵਾਈ ਨਹੀਂ ਹੁੰਦੇ।
ਦਬ- ਦਬਾ ਕੇ ਰੱਖਦਾ ਹੈ, ਦਬਾ ਕੇ ਰੱਖਦਾ ਹੈ।
ਹੁਣ ਆਹ ਤੁਹਾਡੇ ਸਾਹਮਣੇ ਵੀਡੀਓ ਬਣਾ ਕੇ ਵੇਖੋ ਵੀ ਮਹੱਲੇ ਦੇ ਵਿੱਚ ਅੱਗ ਲੱਗੀ ਕਿ ਨਹੀਂ ਲੱਗੀ। ਇਹਨਾਂ ਨੇ ਤਾਂ ਤਮਾਸ਼ਾ ਲਾਇਆ ਹੋਇਆ ਹਰ ਸਾਲ।
ਹੁਣ ਅੱਜ ਕੀ ਕੀ ਨੁਕਸਾਨ ਹੋਇਆ ਜੀ ਇੱਥੇ ਗਲੀ ਦੇ ਵਿੱਚ
ਆ ਲੱਕੜਾਂ ਪਈਆਂ ਸੀ ਵਹੀਕਲ ਖੜੇ ਸੀ
ਨੁਕਸਾਨ ਆ ਲੱਕੜਾਂ ਸੜ ਗਈਆਂ, ਉਹ ਮੱਝਾਂ ਦੇ ਵਾਲ ਸੜ ਗਏ ਇੱਥੇ ਮੇਰੀ ਕਾਰ ਖੜੀ ਸੀਗੀ, ਮੈਂ ਕਾਰ ਨੂੰ ਫਟਾਫਟ ਅੰਦਰ ਕੀਤਾ ਹੈਗਾ, ਨਹੀਂ ਤਾਂ ਉਹ ਵੀ ਬਲ ਜਾਣੀ ਸੀਗੀ, ਅੱਗ ਲੱਗ ਜਾਣੀ ਸੀਗੀ।
ਮੱਝਾਂ ਨੂੰ ਅੱਗ ਲੱਗ ਗਈ ਸਾਰੇ ਪੈਰਾਂ ਵਿੱਚ
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕੀ ਹੈ?
ਇਹ ਅੱਗੇ ਤੋਂ ਇੱਥੇ ਆਪਦਾ ਫਸਲ ਬੀਜੇ ਤੇ ਕੋਈ ਅੱਗ ਨਹੀਂ ਲੱਗਣੀ ਚਾਹੀਦੀ ਪਹਿਲੀ ਗੱਲ ਤਾਂ ਇਹ ਜਗ੍ਹਾ ਹੀ ਨਹੀਂ ਹੈਗੀ ਇਹਦੀ
ਪਹਿਲੀ ਗੱਲ ਤੇ ਵਿੱਚ ਅੰਦਰ ਰਹਿਸ਼ੀ ਏਰੀਏ 'ਚ ਫਸਲ ਹੀ ਨਾ ਗੱਡੇ।
ਅਸੀਂ ਫਸਲ ਕੱਢਣ ਨਹੀਂ ਦੇਣਾ ਇੱਥੇ
ਨਗਰ ਕੌਂਸਲ ਦੀ ਜਗ੍ਹਾ ਹੈ, ਇਹਦੀ ਪੂਰੀ ਜਾਂਚ ਕੀਤੀ ਜਾਵੇ, ਜਗ੍ਹਾ ਕਿਹਦੀ ਹੈ ਔਰ ਉਹਦੇ ਨਗਰ ਕੌਂਸਲ ਨੂੰ ਦਿੱਤੀ ਜਾਵੇ। ਤੇ ਸਾਡਾ ਰਸਤਾ ਹੈਗਾ ਇਹ ਪ੍ਰੋਪਰ ਸਾਨੂੰ ਅੱਗੇ ਖੁੱਲੀ ਜਗ੍ਹਾ ਹੈ, ਸਾਨੂੰ ਵਹੀਕਲ ਰੋਕਣ ਨੂੰ ਵੀ ਰੋਕ ਸਕਦੇ ਹਾਂ ਅਸੀਂ। ਪਾਰਕ ਦਿੱਤਾ ਜਾਏ ਸਾਹਮਣੇ ਤਾਂ ਇੱਧਰ ਵੀ ਪਾਰਕ ਦੀ ਜਗ੍ਹਾ ਹੈ ਸਾਹਮਣੇ ਪਾਰਕ ਛਡਾਇਆ ਜਾਵੇ। ਆ ਗਲੀ ਪੂਰੀ ਸਿੱਧੀ ਖੋਲੀ ਜਾਵੇ, ਇਹਨੇ ਕਬਜ਼ਾ ਕੀਤਾ ਹੈ।
ਆ ਕਬਜ਼ਾ ਕਾਸਾਂ ਵੀ ਖੋਲਣੀ ਚਾਹੀਦੀ ਗਲੀ।
ਜੀ ਠੀਕ ਹੈ।